ਮੀਡੀਆ ਇਲੈਕਟ੍ਰੋਨਿਕਸ ਮੀਡੀਆ ਸੋਸ਼ਲ ਮੀਡੀਆ ਡਿਜੀਟਲ ਮੀਡੀਆ ਤੋਂ ਆਏ ਹੋਏ ਮੇਰੇ ਬ੍ਰਦਰਸ ਸਿਸਟਰਸ ਮੇਰੇ ਆਦਰਯੋਗ ਬੜਾ ਗਰੁੱਪ ਤੋਂ ਤੁਹਾਡਾ तहे ਦਿਲੋਂ ਧੰਨਵਾਦੀ ਹਾਂ ਤੁਸੀਂ ਆਪਣਾ ਬਹੁਤ ਹੀ ਵੈਲਿਊਏਬਲ ਟਾਈਮ ਨਿਕਾਲ ਕੇ ਸਾਡੀ ਸਪੈਸ ਕਾਨਫਰੰਸ ਵਿੱਚ ਆਏ ਉਹਦੇ ਨਾਲ ਹੀ ਮੈਂ ਪੰਜਾਬ ਗਵਰਨਮੈਂਟ ਦਾ ਬਹੁਤ ਹੀ ਧੰਨਵਾਦੀ ਹਾਂ ਜਿਨ੍ਹਾਂ ਨੇ ਇੱਕ ਪਿਛੜੇ ਹੋਏ ਇਲਾਕੇ ਨੂੰ ਇੱਕ ਮਾਨਤਾ ਦਿੱਤੀ ਹੈ ਕਿ ਯੂਨੀਵਰਸਿਟੀ ਦੇ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਸਾਡੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਉਹਨਾਂ ਦਾ ਮੈਂ तहे ਦਿਲੋਂ ਧੰਨਵਾਦੀ ਹਾਂ ਮੇਰਾ ਸ਼ਹਿਰ ਮੇਰੇ ਡਿਸਟ੍ਰਿਕਟ ਸ਼ਰਪਨੂ ਇੱਕ ਯੂਨੀਵਰਸਿਟੀ ਦਿੱਤੀ ਉੱਥੇ ਹੀ ਸਾਡੇ ਬਹੁਤ ਹੀ ਰਿਸਪੈਕਟੇਬਲ ਐਜੂਕੇਸ਼ਨ ਮਿਨਿਸਟਰ ਸਰਦਾਰ ਹਰਜੋਤ ਸਿੰਘ ਬੈਂਕ ਜੀ ਉਹਨਾਂ ਦਾ ਵੀ ਮੈਂ ਧੰਨਵਾਦੀ ਹਾਂ ਉਹਨਾਂ ਨੇ ਡਿਸਟ੍ਰਿਕਟ ਸ਼ਰਪਰ ਨੂੰ ਇੱਕ ਯੂਨੀਵਰਸਿਟੀ ਦਿੱਤੀ ਸੋ ਡਿਸਟ੍ਰਿਕਟ ਸ਼ਰਪਰ ਇੱਕ ਕਾਫੀ ਟਾਈਮ ਤੋਂ ਇੱਕ ਡਿਮਾਂਡ ਸੀ ਕਿ ਅਸੀਂ ਹਰ ਕੰਮ ਦੇ ਵਿੱਚ ਅੱਗੇ ਆਂ ਜਿਸ ਵੇਲੇ ਵੀ ਕਿਤੇ ਗੱਲ ਹੁੰਦੀ ਸੀ ਸਾਡੇ ਬਾਰੇ ਤੇ ਸ਼ਰਪਰ ਨੂੰ ਜਾਦੇ ਪੜ੍ਹਿਆ ਲਿਖਿਆ ਵਾਲਾ ਸ਼ਹਿਰ ਮੰਨਿਆ ਜਾਂਦਾ ਸੀ ਪਰ ਇੱਕ ਛੋਟੀ ਜਿਹੀ ਕਮੀ ਸੀ ਕਿ ਅੱਜ ਦੇ ਜ਼ਮਾਨੇ ਦੇ ਹਿਸਾਬ ਦੇ ਨਾਲ ਜਿਹੜੀ ਪੜ੍ਹਾਈ ਹੋਣੀ ਚਾਹੀਦੀ ਆ ਜਿਹੜੇ ਕੋਰਸ ਚਾਹੀਦੇ ਆ ਉਹ ਕਿਸੇ ਕਾਰਨ ਉਹ ਅਸੀਂ ਵੀ ਲਿਆਉਣ ਦਾ ਸਮਰੱਥ ਸੀਗੇ ਕਿਉਂਕਿ ਸਾਡੇ ਕੋਲ ਇੱਕ ਫੁੱਲ ਫਲੈਜ ਯੂਨੀਵਰਸਿਟੀ ਦਾ ਸਟੇਟਸ ਨਹੀਂ ਸੀਗਾ ਪਿਛਲੇ ਲੰਬੇ ਟਾਈਮ ਤੋਂ ਮੈਂ ਲੱਗਾ ਸੀ 2.5 ਸਾਲ ਹੋ ਗਏ ਮੈਨੂੰ ਇਸ ਕੰਮ ਤੇ ਲੱਗੇ ਹੋਏ ਨੂੰ ਕਿ ਕਿਸੇ ਤਰੀਕੇ ਨਾਲ ਜਿਹੜਾ ਸਾਡਾ ਸ਼ਹਿਰ ਪਰ ਕੈਂਪਸ ਆ ਉਹਨੂੰ ਯੂਨੀਵਰਸਿਟੀ ਦਾ ਜਿਹੜਾ ਇੱਕ ਸਟੇਟਸ ਮਿਲੇ ਉਹਦੇ ਵਾਸਤੇ ਸਾਡੀ ਸਰਕਾਰ ਨੇ ਮੇਰੀ ਸੁਣੀ ਮੇਰੀ ਮੈਂ ਜਿੰਨੀ ਵਾਰੀ ਵੀ ਪ੍ਰੈਜੈਂਟੇਸ਼ਨ ਦਿੱਤੀ ਮੇਰੇ ਇੱਕੋ ਵਾਰ ਸੀਗਾ ਸਰ ਡਿਸਟ੍ਰਿਕਟ ਸ਼ਹਿਰ ਪਰ ਹਰ ਚੀਜ਼ ਲੱਗ ਗਿਆ ਇਹ ਕਿਥੇ ਯੂਨੀਵਰਸਿਟੀ ਵੀ ਹੋਣੀ ਚਾਹੀਦੀ ਆ ਮੈਂ ਅਗੇਨ ਉਹਨਾਂ ਦਾ ਧੰਨਵਾਦੀ ਆ ਉਹਨਾਂ ਨੇ ਮੇਰੀ ਰਿਕਵੈਸਟ ਨੂੰ ਸੁਣਿਆ ਜੀ ਹੁਣ ਅੱਜ ਦੇ ਦਿਨ ਜਿਹੜਾ ਸਾਡਾ ਰਿਆਤਬੜਾ ਕੈਂਪਸ ਆ ਉਹ ਫੁੱਲ ਫਲੈਜ ਰਿਆਤਬੜਾ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਨਾਮ ਦੇ ਨਾਲ ਦੇ ਨਾਲ ਗਵਰਨਮੈਂਟ ਦੀ ਜਿਹੜੀ ਹੈ ਗਜਟ ਨੋਟੀਫਿਕੇਸ਼ਨ ਦੇ ਵਿੱਚ ਆ ਚੁੱਕਾ ਆ ਇਹ ਯੂਨੀਵਰਸਿਟੀ ਦੁਨੀਆ ਦੇ ਵਿੱਚ ਹਰ ਜਗ੍ਹਾ ਰਿਕੋਗਨਾਈਜ਼ਡ ਯੂਨੀਵਰਸਿਟੀ ਆ ਇੱਥੋਂ ਜਿਹੜਾ ਵੀ ਬੱਚਾ ਪੜ੍ਹ ਕੇ ਕੋਈ ਵੀ ਕੋਰਸ ਕਰਕੇ ਜਾਊਗਾ ਉਹ ਕਿਸੇ ਵੀ ਕੰਟਰੀ 'ਚ ਜਾਵੇ ਕਿਸੇ ਵੀ ਸ਼ਹਿਰ 'ਚ ਜਾਵੇ ਉਹਦੀ ਜਿਹੜੀ ਪੜ੍ਹਾਈ ਆ ਉਹ ਰਿਕੋਗਨਾਈਜ਼ ਗਣੀ ਜਾਊਗੀ ਇਸ ਦੇ ਨਾਲ ਹੀ ਸਾਡੇ ਗਰੁੱਪ ਨੇ ਡਿਸਾਈਡ ਕੀਤਾ ਜੋ ਸਾਡਾ ਐਕਸਪੀਰੀਅੰਸ ਆ ਕਿ ਹੁਣ ਉਹ ਕੋਰਸ ਇੱਥੇ ਸ਼ੁਰੂ ਕੀਤੇ ਜਾਣ ਜਿਹੜੇ ਅੱਜ ਦੇ ਟਾਈਮ ਦੇ ਹਿਸਾਬ ਨਾਲ ਬੱਚਿਆਂ ਨੂੰ ਲੋੜ ਆ ਅੰਡਸਟਰੀ ਨੂੰ ਲੋੜਾ ਜਦੇ ਵਿੱਚ ਮੈਕਸਿਮਮ ਬੱਚਿਆਂ ਨੂੰ এমਪਲੋਇਮੈਂਟ ਮਿਲ ਸਕਦੀ ਆ ਉਹ ਸਾਰੇ ਨਵੇਂ ਕੋਰਸਾਂ ਦੀ ਲਿਸਟ ਜਿਹੜੀ ਆ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਂਗੇ ਜਿਹੜੇ ਕਿ ਨਵੀਂ ਪੜ੍ਹਾਈ ਦੇ ਅਨੁਸਾਰ ਇੰਡਸਟਰੀ ਦੇ ਅਨੁਸਾਰ ਕਿਹੜੇ ਕਿਹੜੇ ਕੋਰਸ ਇੰਡਸਟਰੀ ਨੂੰ ਚਾਹੀਦੇ ਆ ਉਹ ਅਸੀਂ ਸਾਰੇ ਇਸ ਸਾਲ ਤੋਂ ਲਾਂਚ ਕਰਨ ਜਾ ਰਹੇ ਆ ਸਰ ਮੇਨਲੀ ਜਦ ਤੁਸੀਂ ਕੋਰਸਿਸ ਦੀ ਗੱਲ ਕੀਤੀ ਹੈ ਆਪਾਂ ਮੌਜੂਦਾ ਸਮੇਂ ਦੀ ਗੱਲ ਕਰ ਰਹੇ ਆ ਅੱਜ ਦਾ ਜਿਹੜਾ ਟਾਈਮ ਆ AI ਦਾ ਜਾਂ ਖਾਸ ਕਰਕੇ ਮੈਡੀਕਲ ਦੇ ਰਕਟ ਜੀ ਕਿਉਂਕਿ ਜ਼ਿਆਦਾਤਰ ਯੂਨੀਵਰਸਿਟੀ ਦਾ ਜ਼ੋਰ ਹੁੰਦਾ ਜਦੋਂ ਇੰਜੀਨੀਅਰਿੰਗ ਟੈਕਨੋ ਡਿਪਲੋਮਾ ਤੱਕ ਉਹ ਸੀਮਿਤ ਹੋ ਕੇ ਰਹਿ ਜਾਂਦਾ ਜੀ ਮੈਂ ਇਹਨਾਂ ਦੋ ਕੋਰਸਿਸ ਦੇ ਤੇ ਅਪਰਲ ਅਫੀਸਰ ਪ੍ਰੋਫੈਸ਼ਨਲ ਟੈਕਨਾਲੋਜੀ ਕਰਮ ਚੁੱਕੇ ਮੈਡੀਕਲ ਤੇ AI ਨੂੰ ਤਾਂ ਹਾਂਜੀ ਸਰ ਇਹੀ ਇਹੀ ਸਾਨੂੰ ਰਾਈਟ ਚਾਹੀਦੇ ਸੀਗੇ ਕਿ ਅਸੀਂ ਹੁਣ ਜੋ ਜਿੱਦਾਂ ਤੁਸੀਂ AI ਦਾ ਨਾਮ ਲਿਆ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਨਾਮ ਲਿਆ ਤੇ ਉਹ ਲੋਡ ਸੀ ਉਹ ਸਾਡੀਆਂ ਕਈ ਚੀਜ਼ਾਂ ਸਾਡੇ ਪਾਬੰਦੀ ਸੀ ਜਿਹੜੀਆਂ ਅਸੀਂ ਕਈ ਕੋਰਸਾਂ ਨੂੰ ਨਹੀਂ ਸ਼ੁਰੂ ਕਰ ਸਕਦੇ ਸੀ ਬਿਕੋਜ਼ ਆਫ ਅਸੀਂ ਐਫੀਲੀਏਟਡ ਕੈਂਪਸ ਸੀਗੇ ਹੁਣ ਸਾਡੇ ਕੋਲ ਫੁੱਲ ਬਲੈਜ ਫਰੀडम ਆ ਅਸੀਂ ਇੰਡਸਟਰੀ ਦੇ ਲੋਕਾਂ ਨੂੰ ਵੀ ਨਾਲ ਬਿਠਾ ਲਾਂਗੇ ਇੰਡਸਟਰੀ 파ਟਨਰ ਬਣਾਵਾਂਗੇ ਇੰਡਸਟਰੀ ਨੂੰ ਪੁੱਛਾਂਗੇ ਤੁਹਾਨੂੰ ਕਿਹੜੀ ਪੜਾਈ ਚਾਹੀਦੀ ਆ ਅਸੀਂ ਉਸ ਸਿਲੇਬਸ ਨੂੰ ਉਸ ਤਰੀਕੇ ਨਾਲ ਤਿਆਰ ਕਰੀਏ ਜਿਹੜਾ ਇੰਡਸਟਰੀ ਨੂੰ ਚਾਹੀਦਾ ਪਹਿਲਾਂ ਕੀ ਹੁੰਦਾ ਸੀ ਜਿਹੜੀ ਤੁਹਾਡੀ ਗੱਲ ਆ ਕਿ ਬੱਚੇ ਨੇ ਡਿਗਰੀ ਕਰ ਲਈ ਯੂਸਚੁਅਲੀ ਬੱਚਾ ਨੌਕਰੀ ਲੈਣ ਜਾਂਦਾ ਸੀ ਇੰਡਸਟਰੀ ਕਹਿੰਦੀ ਸੀ ਇਹਨੇ ਤਾਂ ਸਾਡੇ ਹਿਸਾਬ ਨਾਲ ਪੜਾਈ ਨਹੀਂ ਕੀਤੀ ਉਹ ਸੋ ਇੰਡਸਟਰੀ ਨੂੰ ਬੱਚੇ ਤੇ ਫਿਰ ਇਨਵੈਸਟਮੈਂਟ ਕਰਨੀ ਪੈਂਦੀ ਸੀ ਦੁਬਾਰਾ ਟ੍ਰੇਨਿੰਗ ਕਰਨ ਆਣੀ ਪੈਂਦੀ ਸੀ ਸੋ ਉਸ ਕਰਕੇ ਇੰਡਸਟਰੀ ਵੀ ਅਵਾਇਡ ਕਰਦੀ ਸੀ ਉਹਨਾਂ ਕੈਂਪਸਾਂ ਦੇ ਵਿੱਚ ਆਪਣੀ ਪਲੇਸਮੈਂਟ ਲਿਆਣੇ ਲਈ ਕਿ ਇੱਥੇ ਦਾ ਜਿਹੜਾ ਸਿਲੇਬਸ ਹੈ ਕਿ ਬਹੁਤ ਪੁਰਾਣੇ ਤਰੀਕੇ ਨਾਲ ਚਲਾਇਆ ਜਾ ਰਿਹਾ ਸੋ ਸਾਡੇ ਕੋਲ ਟੋਟਲ ਫ੍ਰੀ ਹੈਂਡ ਹੈ ਜੀ ਅਸੀਂ ਮੈਡੀਕਲ ਰਿਲੇਟਡ ਕਈ ਕੋਰਸ ਸ਼ੁਰੂ ਕਰਨ ਜਾ ਰਹੇ ਹਾਂ ਔਰ ਸਪੈਸ਼ਲੀ ਇੰਜੀਨੀਅਰਿੰਗ ਦੇ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਹੋਰ ਮੈਨੇਜਮੈਂਟ ਦੇ ਜਿਹੜੇ ਪ੍ਰੋਗਰਾਮ ਆ ਉਹ ਅਸੀਂ ਇਸ ਸਾਲ ਤੋਂ ਲਾਂਚ ਕਰਾਂਗੇ ਜੀ ਸਰ ਇਸ ਨਾਲ ਬਹੁਤ سارے ਡਿਵੈਲਪਮੈਂਟ ਆਏ ਜੀ ਉਹ ਖੁਨਾ ਜਿਹੀ ਬਾਤ ਆ ਹੋਇਆ ਕਿ ਜਿਹੜੀ ਲੇਟਸ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਸਰ ਅਸੀਂ ਅਸੀਂ ਬਹੁਤ ਤਰ੍ਹਾਂ ਦੇ ਡਿਪਲੋਮਾ ਸ਼ੁਰੂ ਕਰਾਂਗੇ ਜਿਹੜੇ ਸ਼ਾਰਟ ਟਰਮ ਕੋਰਸ ਕਰਨੇ ਸ਼ੁਰੂ ਕਰਾਂਗੇ ਜਾਂ ਜਿਹੜਾ ਵੀ ਬੰਦਾ ਕੋਈ ਆਪਣੀ ਪੜ੍ਹਾਈ ਅਪਗ੍ਰੇਡ ਕਰਨਾ ਚਾਹੁੰਦਾ ਕਿਸੇ ਨੇ ਡਿਗਰੀ ਕਰਕੇ ਹੈਡ ਗਿਆ 5-7 ਸਾਲ ਪਹਿਲਾਂ ਉਹਨੇ ਡਿਗਰੀ ਕਰ ਲਈ ਉਹ ਮਾਸਟਰ ਕਰਨੀ ਚਾਹੁੰਦਾ ਮਾਸਟਰ ਕਰਕੇ ਕੋਈ ਪੀ ਐਚ ਡੀ ਕਰਨੀ ਚਾਹੁੰਦਾ ਜਾ ਡਿਪਲੋਮਾ ਕਰਕੇ ਕੋਈ ਡਿਗਰੀ ਕਰਨਾ ਚਾਹੁੰਦਾ ਜਾਂ ਨੌਕਰੀ ਕਰਦਾ ਕਰਦਾ ਅੱਗੇ ਪੜ੍ਹਨਾ ਚਾਹੁੰਦਾ ਉਹ ਸਾਰੀਆਂ ਜੀ ਗਾ ਇਸ ਸਾਲ ਤੋਂ ਅਸੀਂ ਲਾਂਚ ਕਰਾਂਗੇ ਸਾਡਾ ਟੋਪ 10 ਤੋਂ ਜ਼ਿਆਦਾਤਰ ਪਲੇਸਮੈਂਟ ਦੀ ਬੜੀ ਦਿੱਕਤ ਆਉਂਦੀ ਹੈ ਕਿ ਜਦੋਂ ਉਹ ਡਿਗਰੀ ਕਰ ਲੈਂਦਾ ਡਿਪਲੋਮਾ ਕਰ ਲੈਂਦਾ ਉਸ ਨੂੰ ਪਲੇਸਮੈਂਟ ਦੇ ਵਿੱਚ ਉਹਨੂੰ ਬੜੀ ਦਿੱਕਤ ਹੁੰਦੀ ਹੈ ਕਿ ਪ੍ਰੋਫੈਸਰ ਨੇ ਮਸਲੇ ਉਹ ਇਸ ਵਾਰ ਵੀ ਕਿੰਨਾ ਕਿੰਨਾ ਤੇ ਆ ਉਹਸ ਮੇਨ ਗੱਲ ਕੀ ਹੁੰਦੀ ਸੀ ਜਿਹੜੀ ਪਲੇਸਮੈਂਟ ਦੇ ਵਿੱਚ ਜਿਹੜੀ ਸਾਨੂੰ ਵੀ ਪ੍ਰੋਬਲਮ ਆਉਂਦੀ ਸੀ ਉਹ ਸਿਲੇਬਸ ਤੇ ਬਹੁਤ ਡਿਪੈਂਡ ਕਰਦਾ ਬੱਚੇ ਨੇ ਪੜਿਆ ਕੀ ਆ ਉਸ ਵੇਲੇ ਜਿਸ ਵੇਲੇ ਅਸੀਂ ਇੱਕ ਐਫੀਲੀਏਸ਼ਨ ਕਿਸੇ ਯੂਨੀਵਰਸਿਟੀ ਦੇ ਅੰਦਰ ਸੀਗੇ ਸਾਡੇ ਹੱਥ 'ਚੇ ਨਹੀਂ ਹੁੰਦਾ ਸੀ ਬਹੁਤ ਕੋਸ਼ ਅਸੀਂ ਬੱਚੇ ਨੂੰ ਕੀ ਪੜਾਈਏ ਜਿਹੜਾ ਸਾਨੂੰ ਸਿਲੇਬਸ ਮਿਲਦਾ ਸੀ ਅਸੀਂ ਉਹੀ ਪੜਾ ਸਕਦੇ ਸੀਗੇ ਹੁਣ ਸਾਡੇ ਹੱਥ 'ਚਾ ਕਿ ਇੰਡਸਟਰੀ ਨੂੰ ਕੀ ਚਾਹੀਦਾ ਉਸੇ ਤਰੀਕੇ ਨਾਲ ਜਿਹੜਾ ਸਿਲੇਬਸ ਤਿਆਰ ਕੀਤਾ ਜਾਊਗਾ ਸਪੈਸ਼ਲੀ ਇੰਡਸਟਰੀ ਦੇ ਲੋਕਾਂ ਨੂੰ ਵਿੱਚ ਇਨਵੋਲ ਕਰਕੇ ਸਿਲੇਬਸ ਤਿਆਰ ਕੀਤਾ ਜਾਂਦਾ ਜੀ ਸਰ ਤੁਹਾਡੇ ਵੱਲੋਂ ਇੱਕ ਦਾਅਵਾ ਕੀਤਾ ਜਾਂਦਾ ਕਿ ਅਸੀਂ ਬੱਚੇ ਦੇ ਜਿਹੜੇ ਪੋਟੈਂਸ਼ੀਅਲ ਨੂੰ ਅਨਲੌਕ ਕਰਦੇ ਹਾਂ ਕੈਂਪਸ ਤੋਂ ਯੂਨੀਵਰਸਿਟੀ ਦੇ ਬੱਚੇ ਨੂੰ ਤੋਂ ਬਾਅਦ ਕਿੰਨੇ ਪਰਸੈਂਟ ਕੇ ਅਨਸਰ ਹੈ ਪੋਟੈਂਸ਼ੀਅਲ ਅਨਲੌਕ ਸਰ ਬਹੁਤ ਆ ਜੀ ਮੇਨ ਤਾਂ ਬੱਚੇ ਦਾ ਐਕਸਪੋਜ਼ਰ ਆ ਸਭ ਤੋਂ ਵੱਡੀ ਚੀਜ਼ ਆ ਇੱਕ ਯੂਨੀਵਰਸਿਟੀ ਬਣਨੇ ਨਾਲ ਬੱਚੇ ਦਾ ਐਕਸਪੋਜ਼ਰ ਵਧੂਗਾ curriculum ਉਹ ਤਾਂ ਉਸ ਤਰੀਕੇ ਨਾਲ ਹੋਣਾ ਚਾਹੀਦਾ ਕਿ ਉਹ ਉਹ ਜਿਸ ਵੀ ਫੀਲਡ 'ਚ ਜਾਵੇ ਉਹ 올 ਰੌਂਡਰ ਬਣ ਕੇ ਜਾਵੇ ਸੋ ਸਾਰੀਆਂ ਚੀਜ਼ਾਂ ਐਡ ਕਰਾਂਗੇ ਜੀ ਸਤਰੀ ਸ਼ਾਰਟ ਟਰਮ ਕੋਰਸਿਸ ਦੀ ਗੱਲ ਕਰਤੀ ਅਸੀਂ ਕਹਿ ਸਕਦੇ ਕਿ ਵੋਕੇਸ਼ਨਲ ਕੋਰਸਿਸ ਹਾਂਜੀ ਜੀ ਸਰ ਸਾਰੇ ਕਰਾਂਗੇ ਜੋ ਇਸ ਇਲਾਕੇ ਦੀ ਲੋੜ ਹੋਊਗੀ ਮੈਂ ਤੁਹਾਨੂੰ ਅੱਜ ਮਿਲਣੇ ਦਾ ਮੇਰਾ ਹੀ ਪਰਪਸ ਹੈ ਤੁਹਾਡੇ ਥਰੂ ਜਿਹੜਾ ਮੈਸੇਜ ਆ ਉਹ ਘਰ ਘਰ ਪਹੁੰਚ ਸਕਦਾ ਜਿਸ ਵੀ ਤਰੀਕੇ ਦੀ ਜ਼ਰੂਰਤ ਇਸ ਇਲਾਕੇ ਨੂੰ ਐਜੂਕੇਸ਼ਨ ਦੀ ਹੋਊਗੀ ਚਾਹੇ ਕੋਈ ਇਵਨਿੰਗ ਪ੍ਰੋਗਰਾਮ ਸ਼ੁਰੂ ਕਰਨੇ ਆ ਸੈਟਰਡੇ ਸੰਡੇ ਪ੍ਰੋਗਰਾਮ ਸ਼ੁਰੂ ਕਰਨੇ ਆ ਵੋਕੇਸ਼ਨਲ ਪ੍ਰੋਗਰਾਮ ਸ਼ੁਰੂ ਕਰਨੇ ਆ ਡਿਪਲੋਮਾ ਕਰਨੇ ਆ ਸਰਟੀਫਿਕੇਸ਼ਨ ਕਰਨੇ ਆ ਉਹ ਸਾਰੇ ਹੀ ਅਸੀਂ ਕਰਨੇ ਦੇ ਲਈ ਅਲਿਜੀਬਲ ਹੋ ਗਏ ਆ ਉਹ ਅਸੀਂ ਕਰ ਸਕਦੇ ਆ ਜੀ ਸਰ ਹੁਣ ਤੁਸੀਂ ਮੈਡੀਕਲ ਦੀ ਗੱਲ ਕੀਤੀ ਹੌਸਟ ਆਫ ਦੀ ਲੈਬਸ ਪਰ ਅਧਿਆਗਨੀ ਹਾਂ ਸਰ ਉਹ ਦੇਖੋ ਜਿਹੜੇ ਜੇ ਸਿਲੇਬਸ ਬਣੂਗਾ ਤਾਂ ਸਾਰੀਆਂ ਲੈਬਾਂ ਵੀ ਅਪਗ੍ਰੇਡ ਕਰਨੀਆਂ ਪੈਣੀਆਂ ਬਿਲਡਿੰਗਾਂ ਵੀ ਅਪਗ੍ਰੇਡ ਹੋਣਗੀਆਂ ਬਹੁਤ ਬਿਲਡਿੰਗਾਂ ਬਣਾਉਣੀਆਂ ਪਉਣਗੀਆਂ ਸਾਨੂੰ ਲੈਬਾਂ ਨਵੀਆਂ ਬਣਾਉਣੀਆਂ ਪਉਣਗੀਆਂ ਔਰ ਫੈਕਲਟੀ ਬਹੁਤ ਸਾਨੂੰ ਚਾਹੀਦੀ ਹੋਊਗੀ ਹੋਰ ਨਵੀਂ ਫੈਕਲਟੀ ਦੀ ਬਹੁਤ ਰਿਕੁਆਇਰਮੈਂਟ ਹੋਊਗੀ ਸੀਨੀਅਰ ਫੈਕਲਟੀ ਦੀ ਬਹੁਤ ਰਿਕੁਆਇਰਮੈਂਟ ਹੋਊਗੀ ਉਹ ਸਾਰੀਆਂ ਚੀਜ਼ਾਂ ਜੀ ਅਸੀਂ ਪੂਰੀਆਂ ਕਰਾਂਗੇ ਕਿ ਜ਼ਿਆਦਾਤਰ ਜ਼ੋਰ ਹੈ ਜਿਹੜਾ ਥਿਊਰੀ ਤੇ ਦਿੱਤਾ ਜਾਂਦਾ ਹੈ ਜਦੋਂ ਕਿ ਪ੍ਰੈਕਟੀਕਲ ਪੱਖੋਂ ਤੇ ਸਟੂਡੈਂਟ ਜਿਹੜਾ ਉਹ ਵੀਕ ਰਹਿੰਦਾ ਸਰ ਇਨ ਫਿਊਚਰ ਆਪਾਂ ਨੂੰ ਰਿਪਲੇਸਮੈਂਟ ਵੱਲ ਉਹ ਦਿੱਸਦਾ ਨਹੀਂ ਦੇਖੋ ਹੁਣ ਜਿਹੜੀ ਡਿਗਰੀ ਆ ਸਾਡੇ ਨਾਂ ਨੂੰ ਵਿਕਨੀ ਆ ਜੇ ਅਸੀਂ ਇਹ ਚੀਜ਼ਾਂ ਨਹੀਂ ਕਰਾਂਗੇ ਤਾਂ ਫਿਰ ਸਾਡਾ ਆਪਣਾ ਨੁਕਸਾਨ ਆ ਫਿਰ ਫਿਰ ਯੂਨੀਵਰਸਿਟੀ ਨਹੀਂ ਚੱਲ ਸਕਦੀ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਸੀਰੀਅਸਲੀ ਨਹੀਂ ਲਵ ਥੈਂਕ ਯੂ ਸੋ ਮਚਲ ਮੀਡਲ ਕਲਾਸ ਦੇ ਨੀਡੀ ਔਰ ਡਿਜ਼ਰਵਿੰਗ ਸਟੂਡੈਂਟਸ ਸਾਡੀਆਂ ਬਹੁਤ ਜਿਹੜੀਆਂ ਪਾਲਿਸੀਆਂ ਹੈਗੀਆਂ ਅਸੀਂ ਉਹਨਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਈ ਆਲਮੋਸਟ ਬਹੁਤ ਮੈਕਸਿਮ ਬੱਚੇ ਇਦਾਂ ਦੇ ਜਿਹੜੇ ਫ੍ਰੀ ਪੜ੍ਹ ਸਕਦੇ ਆ ਉਹ ਸਾਡੀਆਂ ਵੈਬਸਾਈਟ ਤੇ ਜਾ ਕੇ ਸਾਡੀਆਂ ਪਾਲਿਸੀਆਂ ਦੇਖ ਸਕਦੇ ਆ ਪਰ ਤਿੰਨ ਚਾਰ ਚੀਜ਼ਾਂ ਮੈਂ ਮੋਟੀਆਂ-ਮੋਟੀਆਂ ਗਿਣਾ ਸਕਦਾ ਜਿਨ੍ਹਾਂ ਬੱਚਿਆਂ ਦੇ ਮਾਪੇ ਨਹੀਂ ਹੈਗੇ ਉਹ ਅਸੀਂ ਟੋਟਲੀ ਫ੍ਰੀ ਐਜੂਕੇਸ਼ਨ ਦਿੰਨੇ ਹਾਂ ਉਹਨਾਂ ਬੱਚਿਆਂ ਨੂੰ ਜੇ ਕਿਸੇ ਬੱਚੇ ਦੇ ਫਾਦਰ ਦੀ ਡੈਥ ਹੋ ਗਏ ਉਹਦੀ 50% ਫੀਸ ਮਾਫ ਆ ਜੇ ਘਰ ਦੇ ਵਿੱਚ ਇਕੱਲੀ ਕੁੜੀ ਆ ਉਹਦੀ 50% ਫੀਸ ਮਾਫਾ ਕਿਸੇ ਆਰਮੀ ਬੈਕਗ੍ਰਾਉਂਡ ਤੋਂ ਆ ਬੱਚਾ ਆਰਮੀ ਦੇ ਹਿਸਾਬ ਨਾਲ ਡਿਸਕਾਊਂਟ ਦਿੱਤੇ ਜਾ ਰਹੇ ਆ ਬੱਚਾ ਪੜ੍ਹਨੇ ਜੇ ਇੰਟੈਲੀਜੈਂਟ ਆ 10ਵੀਂ ਦੇ ਉਹ ਨੰਬਰ ਕਿਦਾਂ ਦੇ ਆ 12ਵੀਂ ਦੇ ਵਿੱਚ ਨੰਬਰ ਕਿਦਾਂ ਦੇ ਆ ਉਸ ਹਿਸਾਬ ਨਾਲ ਬਹੁਤ ਸਕਾਲਰਸ਼ਿਪ ਸਕੀਮਾਂ ਅਸੀਂ ਆਲਰੇਡੀ ਦਿੱਨੇ ਵੀ ਆ ਔਰ ਹੋਰ ਵੀ ਦੇ ਸਕਦੇ ਆ